ਸਚ ਨਾਮ ਕਰਤਾਰ।
ਹੇ ਮਹਾਰਾਜ, ਸੱਚਾ ਜੋ ਕਰਤਾਰ ਦਾ ਨਾਮ ਹੈ,
ਸੋ ਦ੍ਰਿੜ ਨਾਨਕ ਸੰਗ ਰਹਿਓ।
ਉਹ ਸ੍ਰੀ ਗੁਰੂ ਨਾਨਕ ਦੇਵ ਤੋਂ ਗੁਰੂ ਅੰਗਦ ਸਾਹਿਬ ਨੇ ਸੰਗ ਭਲੀ ਪ੍ਰਕਾਰ ਗ੍ਰਹਿਣ ਕੀਤਾ।
ਤਾਤੇ ਅੰਗਦ ਲਹਿਣਾ ਪ੍ਰਗਟ।
ਉਹ ਸਤਿਗੁਰੂ ਨਾਨਕ ਦੇਵ ਦੇ ਪਾਸੋਂ ਗੁਰੂ ਅੰਗਦ ਸਾਹਿਬ ਜੀ ਦਾ ਨਾਮ ਪਹਿਲਾਂ ਬਾਬਾ ਲਹਿਣਾ ਸੀ। ਗੁਰੂ ਅੰਗਦ ਸਾਹਿਬ ਜੀ ਗੰਗੋਂ ਜਾਣ ਤਰੰਗ ਉਠਾਇਆ, ਗੰਗਾ ਤੋਂ ਜਿਵੇਂ ਲਹਿਰ ਉੱਠਦੀ ਹੈ, ਐ ਅੰਗਾਂ ਤੋਂ ਗੁਰੂ ਅੰਗਦ ਸਾਹਿਬ ਜੀ ਆਪ ਦਾ ਸਰੂਪ ਮਹਾਰਾਜ ਪ੍ਰਗਟ ਕੀਤੇ।
ਤਾਸ ਚਰਨ ਹੈ ਲਿਵ ਰਹਿਓ।
ਤਿਸ ਗੁਰੂ ਅੰਗਦ ਸਾਹਿਬ ਦੇ ਚਰਨਾਂ ਦੇ ਵਿੱਚ ਆਪ ਲਿਵ ਲਾ ਕੇ ਗੁਰੂ ਅਮਰਦਾਸ ਸਾਹਿਬ ਜੀ ਰਹਿਣਾ ਕੀਤਾ।
ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ।
ਉਹੀ ਕੁਲ ਗੁਰਮਤਿ ਦੀ ਜਿਹੜੀ ਹੈ, ਉਸੇ ਕੁਲ ਵਿੱਚ ਭਾਵੇਂ ਲੋਕ ਕਹਿੰਦੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬੇਦੀ ਸਨ, ਗੁਰੂ ਅੰਗਦ ਸਾਹਿਬ ਤੇਹਣ ਸਨ ਤੇ ਗੁਰੂ ਅਮਰਦਾਸ ਸਾਹਿਬ ਭੱਲੇ ਸਨ। ਇਹ ਸਾਧ ਸੰਗਤ ਜੀ ਰਾਮਚੰਦਰ ਜੀ ਦੀ ਜਿਹੜੀ ਕੁਲ ਹੈ, ਸ੍ਰੀ ਰਾਮਚੰਦਰ ਜੀ ਦਾ ਜਿਹੜਾ ਪੁੱਤਰ ਸੀ ਕੁਸੂ, ਉਸ ਕੁਸੂ ਨੇ ਸਾਧ ਸੰਗਤ ਜੀ ਕੁਸੂ ਦੀ ਅੰਸ਼ ਦੇ ਜਿਹੜਾ ਚੰਦਰ, ਇਸ ਪ੍ਰਕਾਰ ਸਾਧ ਸੰਗਤ ਜੀ ਇਹਦੇ ਪੁੱਤਰ ਹੋਏ ਹਨ ਕਾਲ ਕੇਤ ਜਿਹੜਾ ਪੁੱਤਰ ਸੀ ਕੁਸੂ ਦਾ, ਤੇ ਕਾਲ ਰਾਏ ਸੀ ਲਊ ਦਾ। ਇਹਨਾਂ ਦੋਹਾਂ ਦੀ ਕੁਲ ਦਾ ਆਪੋ ਜੀ ਜੰਗ ਹੋਇਆ ਸੀ। ਜੰਗ ਹੋਣ ਤੋਂ ਸਾਧ ਸੰਗਤ ਜੀ ਲਵੀ ਸਰਬ ਜੀਤੇ ਕੁਸੀ ਸਰਬ ਹਾਰੇ। ਲਊ ਦੀ ਅੰਸ਼ ਦੇ ਸਾਰੇ ਜਿੱਤ ਗਏ ਸੀ, ਕੁਸੂ ਦੀ ਅੰਸ਼ ਦੇ ਹਾਰ ਗਏ ਸੀ। ਬਚੇ ਜੇ ਪ੍ਰਾਣ ਲੈ ਕੇ ਪਧਾਰੇ, ਜਿਹਨੇ ਭੇਦ ਪਠਿਓ ਸੇ ਬੇਦੀ ਕਹਾਏ। ਉਹਨਾਂ ਨੇ ਕਾਂਸੀ ਵਿੱਚ ਜਾ ਕੇ ਵੇਦਾਂ ਦਾ ਪਾਠ ਕੀਤਾ, ਇਸ ਕਰਕੇ ਉਹ ਬੇਦੀ ਕਹਾਏ। ਫਿਰ ਇਸ ਨੇ ਲਵੀ ਦੀ ਅੰਸ਼ ਨੇ ਕਾਲਕੇਤ ਨੇ ਬੁਲਾ ਕਰਕੇ ਵੇਦ ਸੁਣੇ। ਚਤੁਰਥ ਵੇਦ ਸੁਣ ਭੂ ਕੋ ਦੀਆ, ਚਾਰ ਵੇਦ ਸੁਣ ਕੇ ਧਰਤੀ ਦਾਨ ਕਰਤੀ ਸੀ। ਇਉਂ ਬੇਦੀ ਭਇਓ ਪ੍ਰਸੰਨ ਰਾਜ ਕੈ ਪਾਏ ਕੇ, ਵੇਦ ਭਇਓ ਵਰਦਾਨ ਹੀਏ ਹੁਲਸਾਏ ਕੇ। ਹੋ ਕਲ ਮੈਂ ਜਬ ਨਾਨਕ ਆਨ ਕਹਾਏ ਹੈ, ਕਲ ਮੈਂ ਜਬ ਹਮ ਨਾਨਕ ਆਨ ਕਹਾਏ ਹੈ, ਹੋ ਜਗਤ ਪੂਜ ਕਰ ਤੋਹਿ ਪਰਮ ਪਦ ਪਾਏ ਹੈ। ਇਹ ਵਰਦਾਨ ਦਿੱਤਾ ਭਵਿੱਖਤ ਪ੍ਰਾਣ ਨੂੰ ਵੇਖ ਕੇ। ਇਸ ਪ੍ਰਕਾਰ ਅੰਤਰਜਾਮੀ ਇਹ ਬੇਦੀਆਂ ਦੀ ਵੰਸ਼ ਗੁਰੂ ਨਾਨਕ ਸਾਹਿਬ ਜੀ। ਤੇ ਜੋ ਭਰਤ ਸੀ, ਭਰਤ ਦਾ ਪੁੱਤਰ ਸਾਧ ਸਿੰਘ ਜੀ ਭੱਲਣ ਸੀ। ਉਹ ਭੱਲਣ ਦੇ ਵਿੱਚੋਂ ਭੱਲੇ ਸਾਹਿਬਜ਼ਾਦੇ ਹੋਏ ਹੈ। ਰਾਮਚੰਦਰ ਜੀ ਭਰਾਤਾ ਭਰਤ ਜੀ ਸਨ, ਉਹਦਾ ਪੁੱਤਰ ਭੱਲਣ ਤੋਂ ਭੱਲੇ ਹੋਏ ਹੈ। ਅਤੇ ਤੇਹਣ ਤੱਖ ਨਾਮੇ ਲక్ష్ਮਣ ਦਾ ਪੁੱਤਰ ਸੀ, ਬਾਰਾਂ ਸਾਲ ਜਤ ਰੱਖਿਆ ਸੀ। ਫਿਰ ਲక్ష్ਮਣ ਦੇ ਦੋ ਪੁੱਤਰ ਹੋਏ ਹਨ, ਉਹ ਤੱਖ ਤੋਂ ਤੇਹਣ ਹੋਏ ਹੈ। ਇਹ ਇੱਕੋ ਹੀ ਸਾਧ ਸਿੰਘ ਜੀ ਬੰਸ ਹੈ ਜੋ ਸੂਰਜ ਬੰਸੀ ਰਘੂ ਬੰਸੀਏ ਹਨ, ਉਹਨਾਂ ਦੇ ਵਿੱਚੋਂ ਇਹ ਚਾਰੇ ਬੰਸਾਂ ਹਨ, ਇੱਕੋ ਹੀ ਜੋਤ ਹੈ। ਇਉਂ ਇਸ ਤਰ੍ਹਾਂ ਬੰਸ ਵੀ ਇੱਕੋ ਹੈ। ਤੇ ਗੁਰਮਤਿ ਅਨੁਸਾਰ
ਤਿਤ ਕੁਲ ਗੁਰ ਅਮਰਦਾਸ ਆਸਾ ਨਿਵਾਸ।
ਉਸੇ ਕੁਲ ਗੁਰਮਾਦੀ ਵਿੱਚ ਸ੍ਰੀ Guru_Nanak_Dev ਸਾਹਿਬ ਦੇ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਸੁਪੁੱਤਰ ਹੋਏ, ਗੁਰਤਾ ਦੇ ਮਾਲਕ। ਗੁਰੂ ਅੰਗਦ ਸਾਹਿਬ ਦੇ ਸੁਪੁੱਤਰ ਗੁਰੂ ਅਮਰਦਾਸ ਸਾਹਿਬ ਜੀ ਗੁਰਤਾ ਦੇ ਮਾਲਕ। ਪਿਓ ਦਾਦੇ ਜਿਵੇਂ ਪੋਤਾ ਪ੍ਰਵਾਨ ਜਿਵੇਂ ਲਿਖਿਆ ਹੈ, ਇਸ ਪ੍ਰਕਾਰ
ਆਸਾ ਨਿਵਾਸ।
ਜੋ ਆਸਾ ਵਾਲਿਆਂ ਜੀਆਂ ਨੂੰ ਨਿਵਾਸ ਸਥਿਤ ਕਰਨ ਵਾਲੇ, ਆਸਾ ਪੂਰੀਆਂ ਕਰਕੇ ਤੇ ਵਾਸ਼ਨਾ ਤੋਂ ਰਹਿਤ ਕਰਨ ਵਾਲੇ ਗੁਰੂ ਸਾਹਿਬ, ਜੋ ਆਸਾ ਵੱਲੋਂ ਨਿਵਾਸ, ਆਸਾ ਨੂੰ ਨਾਸ ਕਰਕੇ ਵਾਸ਼ਨਾ ਤੋਂ ਰਹਿਤ ਕਰਨ ਵਾਲੇ ਮਹਾਰਾਜ ਸਾਹਿਬ ਹਨ।
ਤਾਸ ਗੁਣ ਕਵਣ ਵਖਾਣੋ,
ਉਸ ਗੁਰੂ ਅਮਰਦਾਸ ਸਾਹਿਬ ਦੇ ਗੁਣ ਮੈਂ ਕਿਹੜੇ ਕਿਹੜੇ ਕਰਕੇ ਕਥਨ ਕਰਾਂ, ਉਚਾਰਨ ਕਰਾਂ, ਕਹੇ ਨਹੀਂ ਜਾਂਦੇ, ਬੇਅੰਤ ਹਨ।
ਜੋ ਗੁਣ ਅਲਖ ਅਗੰਮ,
ਜਿਹੜੇ ਗੁਣ ਗੁਰੂ ਅਮਰਦਾਸ ਅੰਗਦ ਸਾਹਿਬ ਜੀ ਦੇ, ਗੁਰੂ ਅਮਰਦਾਸ ਸਾਹਿਬ ਦੇ ਅਲੱਖ ਲਖਣ ਤੋਂ ਰਹਿਤ, ਸ਼ਾਸਤਰਾਂ ਕਰਕੇ ਗਮਤਾ ਤੋਂ ਰਹਿਤ ਹੈ।
ਤਿਨਹਿ ਗੁਣ ਅੰਤ ਨਾ ਜਾਣੋ।
ਉਹਨਾਂ ਗੁਰਾਂ ਦਾ ਜਿਹੜੇ ਸਵੈ ਸੰਵੇਦ ਗੁਰੂ ਸਾਹਿਬ ਦੇ ਗੁਣ ਹੈ, ਉਹਨਾਂ ਦਾ ਅੰਤ ਨਹੀਂ ਜਾਣਿਆ ਜਾ ਸਕਦਾ, ਪਰ ਸੰਵੇਦ ਕਰਕੇ ਜਿਹੜੇ ਕਥਨ ਕਰੇ ਜਾਂਦੇ ਉਹ ਦੱਸੇ ਹਨ।
ਬੋਹਿਥੋ ਵਿਧਾਤੈ ਨਿਰਮਯੋ,
ਗੁਰੂ ਮਹਾਰਾਜ ਸਾਹਿਬ ਜੀ ਨੇ ਵਿਧਾਤੇ ਈਸ਼ਵਰ ਅੰਤਰਜਾਮੀ ਨੇ ਗੁਰੂ ਅਮਰਦਾਸ ਸਾਹਿਬ ਜੀ ਬਹੁਤ ਜਹਾਜ਼ ਰੂਪ ਪੈਦਾ ਕੀਤੇ, ਸਥਿਤ ਕੀਤੇ ਦੁਨੀਆ ਦੇ ਤਾਰਨ ਵਾਸਤੇ। ਵਿਧਾਤਾ ਰੂਪ ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਅੰਗਦ ਸਾਹਿਬ ਨੂੰ ਜਹਾਜ਼ ਬਣਾਇਆ, ਗੁਰੂ ਅੰਗਦ ਸਾਹਿਬ ਨੂੰ ਜਹਾਜ਼ ਦੀ ਨਹੀਂ, ਗੁਰੂ ਅਮਰਦਾਸ ਸਾਹਿਬ ਦਾ ਜੀਵਨ ਬਣਾਇਆ।
ਬੋਹਿਥੋ ਵਿਧਾਤੈ ਨਿਰਮਯੋ,
ਵਿਧਾਤੇ ਅਕਾਲ ਪੁਰਖ ਨੇ ਜਹਾਜ਼ ਰੂਪ ਹੋ ਕੇ ਨਿਰਭੈ ਸਥਿਤ ਕੀਤੇ, ਮਹਾਰਾਜ ਸਾਹਿਬ ਜੀ ਸਥਾਪਨ ਕੀਤੇ।
ਸਭ ਸੰਗਤ ਕੁਲ ਉਧਰਨ।
ਸਾਰੀਆਂ ਸੰਗਤਾਂ ਦੀਆਂ ਕੁਲਾਂ ਦੇ ਉਧਾਰ ਕਰਨ ਵਾਸਤੇ, ਕੁੱਲ ਜਿੰਨੀਆਂ ਸੰਗਤਾਂ ਹਨ ਸਭ ਕੁਲਾਂ ਵਿੱਚ ਜੰਮੀਆਂ ਹੋਈਆਂ, ਸਭਨਾਂ ਦਾ ਉਧਾਰ ਕਰਨ ਵਾਸਤੇ ਮਹਾਰਾਜ ਨੇ ਸਾਰੀਆਂ ਸੰਗਤਾਂ ਦੇ ਤਾਈਂ ਅਤੇ ਕੁਲ ਜਿਹੜੀ ਦੈਵੀ ਸੰਪਦਾ ਸੀ, ਆਸਰੀ ਸੰਪਦਾ ਹੇਠਾਂ ਦਬੀ ਹੋਈ, ਉਹਦਾ ਉਧਾਰ ਕਰਨ ਵਾਸਤੇ।
ਗੁਰ ਅਮਰਦਾਸ ਕੀਰਤ ਕਹੈ,
ਭਾਈ ਕੀਰਤ ਭੱਟ ਜੀ ਕਹਿੰਦੇ ਹਨ ਜੁਜਰਵੇਦ ਦੇ ਅਵਤਾਰ, ਹੇ ਗੁਰੂ ਅਮਰਦਾਸ ਸਾਹਿਬ ਜੀ, ਮੈਂ ਆਪ ਦੇ ਤਾਈਂ ਕਹਿੰਦਾ ਹਾਂ,
ਤਰਾਹ ਤਰਾਹ ਤੋਇ ਪਾ ਸਰਨ,
ਤਰਾਹ ਤਰਾਹ ਰੱਖਿਆ ਕਰੋ, ਰੱਖਿਆ ਕਰੋ, ਪਾਹੀਵਾਂ ਪਾਹੀਵਾਂ ਆਪ ਕੀ ਸ਼ਰਨ ਹਾਂ ਮੈਂ ਬਾਣੀ ਸਰੀਰ ਕਰਕੇ।
ਆਪ ਨਾਰਾਇਣ ਕਲਾ ਧਾਰ।
ਗੁਰੂ ਮਹਾਰਾਜ ਸਾਹਿਬ ਅਕਾਲ ਪੁਰਖ ਦੀ ਜੋਤ ਹਨ। ਆਪ ਨਾਰਾਇਣ ਜੋ ਨਰਾਂ ਨਰਾਂ ਜਿਸ ਪਰਮੇਸ਼ਰ ਦਾ ਐਨ ਘਰ ਹੈ, ਨਹੀਂ ਹੈ ਵਿਦਿਆ ਰੂਪੀ ਰਾਤ ਜਿਸ ਵਿੱਚ ਨਾ ਅਰ ਐਨ, ਨਹੀਂ ਕਾਮ ਕ੍ਰੋਧ ਆਦਿਕਾਂ ਦਾ ਐਨ ਘਰ, ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ, ਐਸਾ ਸਰੂਪ ਜੋ ਹੈ ਨਾਰ ਪਾਣੀ ਵਿੱਚ ਘਰ ਕਰਨ ਵਾਲਾ। ਇਸ ਪ੍ਰਕਾਰ ਨਾਰਾਇਣ ਪੰਜਾਂ ਤੱਤਾਂ ਦਾ ਆਸਰਾ ਰੂਪ ਅਧਿਸ਼ਟਾਨ ਸਰੂਪ ਜੋ ਨਾਰਾਇਣ ਹੈ ਆਪ।
ਕਲਾ ਧਾਰ
ਆਪਣੀ ਕਲਾ ਸ਼ਕਤੀ ਦੇ ਅਨੁਸਾਰ ਕਲਾ ਸ਼ਕਤੀ ਨੂੰ ਆਪਦੀ ਨੂੰ ਧਾਰ ਕਰਕੇ ਗੁਰੂ ਸਰੂਪ ਹੋ ਕੇ, ਨਾਰਾਇਣ ਕਲਾਧਾਰੀ ਹੋ ਕੇ, ਸਰਵ ਸ਼ਕਤੀਆਂ ਸੰਪੰਨ ਹੋ ਕੇ, ਜਿਸ ਵੇਲੇ ਪਹਿਲਾਂ ਰਾਮਚੰਦਰ ਜੀ ਚੌਦਾਂ ਕਲਾ ਸੰਪੂਰਨ ਮੰਨੇ ਹਨ ਅਤੇ ਕ੍ਰਿਸ਼ਨ ਭਗਵਾਨ ਜੀ ਸੋਲਾਂ ਕਲਾ ਸੰਪੂਰਨ ਮੰਨੇ ਹਨ, ਪਰ ਗੁਰੂ ਨਾਨਕ ਦੇ ਰੂਪ ਵਿੱਚ ਤਾਂ ਕਿਹਾ ਅਨੰਤ ਕਲਾ ਹੋਏ ਠਾਕਰ ਕੜੇ ਚੜਿਆ।
ਜਗ ਮਹਿ ਪਰਵਰਿਓ।
ਅਨੰਤ ਕਲਾ ਚੌਂਹਠ ਕਲਾ ਪੰਡਿਤ ਤਾਰਾ ਸਿੰਘ ਜੀ ਨੇ ਗੁਰਮਤਿ ਪਰਵਾਹ ਦੇ ਅੰਦਰ ਨਿਰਣੇ ਸਾਗਰ ਦੇ ਅੰਦਰ ਕਹੀਆਂ ਹਨ, ਪਰ ਇੱਥੇ ਅਨੰਤ ਕਲਾ ਕਹੀਆਂ ਹਨ। ਅਨੰਤ ਕਲਾ ਵਾਲੇ ਹੋ ਕੇ ਗੁਰੂ ਮਹਾਰਾਜ ਸਾਹਿਬ ਆਪਣੀ ਸ਼ਕਤੀ ਨੂੰ ਆਪਦੇ ਆਸਰੇ ਧਾਰਨ ਕਰਕੇ ਜੱਗ ਦੇ ਵਿੱਚ ਪ੍ਰਵਿਰਤ ਹੋਏ, ਮਹਾਰਾਜ ਸਾਹਿਬ ਪ੍ਰਗਟ ਹੋਏ।
ਜਗ ਮਹਿ ਪਰਵਰਿਓ। ਨਿਰੰਕਾਰ ਆਕਾਰ
ਪਹਿਲਾਂ ਨਿਰੰਕਾਰ ਨਿਰਗੁਣ ਸਰੂਪ ਸੀ, ਉਸ ਤੋਂ ਫੇਰ ਮਹਾਰਾਜ ਨੇ ਸਰਗੁਣ ਸਰੂਪ ਆਕਾਰ ਧਾਰਿਆ।
ਜੋਤ ਜਗ ਮੰਡਲ ਕਰਿਓ।
ਇਹ ਜੋਤ ਪ੍ਰਕਾਸ਼ ਗਿਆਨ ਦਾ ਸਰੂਪ ਦਾ ਜਗਤ ਦੇ ਮੰਡਲ ਗੋਲਾਕਾਰ ਸਾਰੇ ਜਗ ਚ ਆਪਦਾ ਪ੍ਰਕਾਸ਼ ਕੀਤਾ ਅਪਰੋਹ ਗਿਆਨ ਦਾ।
ਜਹ ਕਹਿ ਤਹ ਭਰਪੂਰ।
ਜਿੱਥੇ ਕਿਥੇ ਵਾਹਿਗੁਰੂ ਨੂੰ ਵਿਆਪਕ ਦਿਖਾਇਆ ਗੁਰੂ ਮਹਾਰਾਜ ਸਾਹਿਬ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ ਆਸਰਾ ਦਿੱਤਾ।
ਦੀਪਕ ਦੀਪਾਇਓ।
ਇਹ ਗਿਆਨ ਦਾ ਦੀਵਾ ਮਹਾਰਾਜ ਸਾਹਿਬ ਨਾਮ ਦਾ ਦੀਵਾ, ਸ਼ਬਦ ਰੂਪੀ ਦੀਵਕ ਦੀਵਾ ਪ੍ਰਕਾਸ਼ਿਆ ਮਹਾਰਾਜ ਜੀ ਨੇ।
ਸ਼ਬਦ ਦੀਪਕ ਦੀਪਾਇਓ।
ਸ਼ਬਦ ਦਾ ਪ੍ਰਕਾਸ਼ ਕੀਤਾ ਸਾਰਿਆਂ ਦੇ ਹਿਰਦਿਆਂ 'ਚ, ਨਾਮ ਦੀ ਓਟ ਦਿੱਤੀ ਸਭਨਾਂ ਜੀਆਂ ਜੰਤਾਂ ਦੇ ਤਾਈਂ। ਪੁਰਾਣੇ ਸਾਧਨ ਸਾਰੇ ਛੁਡਾ ਕੇ ਇੱਕ ਨਾਮ ਦੀ ਟੇਕ ਬਖਸ਼ੀ।
ਜਿਹ ਸਿੱਖੈ ਸੰਗ ਰਹਿਓ
ਜਿਨ੍ਹਾਂ ਜਿਨ੍ਹਾਂ ਸਿੱਖਾਂ ਨੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਸੰਗ ਭਲੀ ਪ੍ਰਕਾਰ ਗ੍ਰਹਿਣ ਕੀਤਾ, ਹਿਰਦੇ 'ਚ ਧਾਰਨ ਕੀਤਾ, ਪਕੜਿਆ, ਇਸਤਤ ਕੀਤਾ,
ਤਤ ਹਰ ਚਰਨ ਮਿਲਾਇਓ।
ਤਤ ਸੀਘਰ ਹੀ ਉਹਨਾਂ ਨੂੰ ਹਰੀ ਦੇ ਚਰਨਾਂ 'ਚ, ਜੋ ਤਤ ਸਰੂਪ ਹੈ ਨਿਰਾਕਾਰ ਸਰੂਪ, ਹਰੀ ਚਰਨ ਸਰਗੁਣ ਸਰੂਪ ਦੇ ਵਿੱਚ ਅਧਿਸ਼ਟਾਨ ਸਰੂਪ 'ਚ ਮੇਲਤਾ।
ਨਾਨਕ ਕੁਲ ਨਿਰਮਲ ਅਵਤਰਿਓ।
ਉਹੀ ਗੁਰੂ ਨਾਨਕ ਸਾਹਿਬ ਦੀ ਕੁਲ ਜਿਹੜੀ ਗੁਰਤਾ ਗੱਦੀ ਵਾਲੀ ਨਿਰਮਲ ਉੱਜਲ ਹੈ। ਗੁਰੂ ਨਾਨਕ ਬਾਬਾ ਨੇ ਘਰ ਚਾਨਣ ਲਹਿਣਾ, ਗੁਰੂ ਨਾਨਕ ਦੇ ਘਰ ਚਾਨਣ ਸੁਪੁੱਤਰ ਪ੍ਰਕਾਸ਼ ਕਰਨ ਵਾਲੇ ਗੁਰੂ ਅੰਗਦ ਸਾਹਿਬ ਜੀ ਹੋਏ। ਉਹਨਾਂ ਦੀ ਕੁਲ ਵਿੱਚ ਅਵਤਾਰ ਧਾਰਿਆ ਗੁਰੂ ਅਮਰਦਾਸ ਜੀ।
ਅੰਗਦ ਲਹਿਣੇ ਸੰਗ ਹੋਇ।
ਗੁਰੂ ਅੰਗਦ ਸਾਹਿਬ ਜੀ ਜਿਨ੍ਹਾਂ ਦਾ ਪਹਿਲਾ ਨਾਮ ਲਹਿਣਾ ਜੀ ਸੀ, ਤੂੰ ਲਹਿਣਾ ਤੇ ਅਸੀਂ ਦੇਣਾ ਬਚਨ ਕੀਤਾ ਸੀ, ਉਹਨਾਂ ਦੇ ਸੰਗੀ ਹੋ ਕੇ ਗੁਰੂ ਅਮਰਦਾਸ ਸਾਹਿਬ ਜੀ।
ਗੁਰ ਅਮਰਦਾਸ ਤਾਰਨ ਤਰਨ।
ਫਿਰ ਗੁਰੂ ਅਮਰਦਾਸ ਸਾਹਿਬ ਤਾਰਨ ਵਾਸਤੇ ਤਰਨ ਜਹਾਜ਼ ਰੂਪ ਹੋ ਆਪ।
ਜਨਮ ਜਨਮ ਪਾ ਸਰਨ ਤੋਐ।
ਫੇਰ ਮਹਾਰਾਜ ਜਨਮਾਂ ਜਨਮਾਂ ਦੇ ਫਿਰਦੇ ਫਿਰਦੇ ਹੁਣ ਤੁਹਾਡੀ ਸ਼ਰਨ ਪਏ, ਕਿਰਪਾ ਕਰੋ ਬਖਸ਼ ਲਓ।
ਜਪ ਤਪ ਸਤ ਸੰਤੋਖ।
ਹੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਉਹਦਾ ਐਸਾ ਦਰਸ਼ਨ ਹੈ।
ਪਿਖ ਦਰਸ਼ਨ ਗੁਰ ਸਿੱਖੈ,
ਹੇ ਸਤਿਗੁਰੂ ਸਾਹਿਬ ਜੀ, ਜਿਹੜੇ ਦਰਸ਼ਨ ਦੇਖਦੇ ਨਾ ਗੁਰਸਿੱਖ, ਉਹਨਾਂ ਦੇ ਜਪ ਵੀ, ਤਪ ਵੀ, ਸਤ ਵੀ, ਸੰਤੋਖ ਵੀ ਸਾਰੇ ਸਫਲੇ ਹੋ ਜਾਂਦੇ ਹੈ। ਜੋ ਗੁਰਸਿੱਖ ਆਪਦੇ ਦਰਸ਼ਨ ਕਰਦੇ ਸੱਚੇ ਪਾਤਸ਼ਾਹ, ਹੇ ਗੁਰੂ ਸਾਹਿਬ, ਆਪਦੇ ਸਿੱਖਾਂ ਦੇ ਦਰਸ਼ਨ ਕਰਕੇ ਵੀ ਜਪੀਆਂ ਦੇ ਜਪ, ਤਪੀਆਂ ਦੇ ਤਪ, ਸਤ ਤੇ ਸੰਤੋਖ ਸਾਰੇ ਉਹਨਾਂ ਦੇ ਮਹਾਰਾਜ ਸੰਪੂਰਨ ਹੁੰਦੇ ਐ ਦਰਸ਼ਨ ਦੇ ਕੇ ਗੁਰਸਿੱਖਾਂ ਦੇ। ਹੇ ਗੁਰੂ ਸਿੱਖਿਆ ਦੇਣ ਵਾਲੇ ਸਤਿਗੁਰੂ,
ਸਰਨ ਪਰੈ ਤੇ ਉਬਰਹਿ।
ਜੋ ਮਹਾਰਾਜ ਆਪਦੀ ਸ਼ਰਨ ਪੈਂਦੇ ਉਬਰੇ ਬਚ ਜਾਂਦੇ ਆ ਜੰਮਣ ਮਰਨ ਤੋਂ।
ਛੋੜ ਜਮਪੁਰ ਕੀ ਲਿਖੈ,
ਉਹਨਾਂ ਦੇ ਤਾਈਂ ਜਮਪੁਰ ਦੀ ਜਿਹੜੀ ਲਿਖਤ ਹੈ ਨਾ, ਪਰਲੋਕ 'ਚ ਜਾ ਕੇ ਹਿਸਾਬ ਕਿਤਾਬ ਦੇਣਾ, ਜੂਨਾਂ 'ਚ ਭਰਮਣਾ, ਇਹ ਲਿਖਤ ਹੈ ਜਿਹੜੀ ਚੁਰਾਸੀ ਲੱਖ ਜੂਨ ਦੇ ਭਰਮਣ ਦੀ, ਉਹਨਾਂ ਤੋਂ ਛੁੱਟ ਜਾਂਦੀ ਹੈ, ਛੁਡਾ ਦਿੰਦੇ ਹੋ। ਮੁੜ ਕੇ ਜਮ ਤੇ ਜਮ ਨਾ ਪੇਖੇ ਨੈਣ, ਸੁਨ ਮੋਹ ਅਨਹਤ ਬੈਨ। ਉਹ ਜਮ ਨਹੀਂ ਅੱਖੀਂ ਉਹਨਾਂ ਨੂੰ ਵੇਖ ਸਕਦਾ, ਉਹ ਮੋਹਿਤ ਹੋ ਜਾਂਦੇ ਆਪਦੇ ਅਚਰਜ ਬਚਨ ਸੁਣ ਕੇ।
ਭਗਤ ਭਾਏ ਭਰਪੂਰ।
ਹੇ ਮਹਾਰਾਜ, ਪ੍ਰੇਮਾ ਭਗਤੀ ਕਰਕੇ ਲਵਾ ਲਵ ਆਪਦਾ ਹਿਰਦਾ ਭਰਿਆ ਹੋਇਆ ਹੈ, ਸਿੱਖਾਂ ਦੇ ਹਿਰਦੇ ਲਵਾ ਲਵ ਭਰਦੇ ਹੋ, ਸੰਗਤ ਭਰੀ ਹੋਈ ਹੈ,
ਹਿਰਦੈ ਉਚਰੈ ਕਰਤਾਰੈ,
ਹਿਰਦੇ ਵਿੱਚ ਮਹਾਰਾਜ ਭਰੇ ਹੋਏ ਹੈ ਤੇ ਉਚਾਰਨ ਕਰਦੇ ਰਸਨਾ ਕਰਕੇ ਕਰਤਾਰ ਦੇ ਨਾਮ ਨੂੰ ਹਿਰਦਿਆਂ ਨੂੰ ਭਰ ਦਿੰਦੇ ਹੋ ਲਵਾ ਲਵ ਗੁਣਾਂ ਨਾਲ।
ਗੁਰ ਗੌਹਰ ਦਰਿਆਉ।
ਹੇ ਗੁਰੂ ਸਾਹਿਬ, ਗੌਰ ਅਣਬਿੱਧ ਮੋਤੀ ਦੀ ਨਿਆਈ ਹੋ, ਗੌਹਰ ਆਪ ਵੱਡੇ ਹੋ ਸੱਚੇ ਪਾਤਸ਼ਾਹ, ਫੇਰ ਕੈਸੇ ਹੋ ਮੋਤੀ ਦੀ ਨਿਆਈ ਉਜਲ ਹੋ, ਮੁਕਤੀ ਦੇਣ ਵਾਲੇ ਹੋ। ਸ਼ਲੋਕ ਸਮੀਪ ਸਰੂਪ ਸੁਜੁਜ, ਇਹ ਮੁਕਤੀਆਂ ਰੂਪੀ ਮੋਤੀ ਦੇਣ ਵਾਲੇ ਹੋ। ਕੈਵਲ ਮੋਖ, ਜੀਵਨ ਮੋਖ ਅਤੇ ਵਿਦੇਹ ਮੁਕਤੀ ਰੂਪ ਇਹ ਗੌਹਰ ਅਣਵਿੱਧ ਮੋਤੀ ਦੇਣ ਵਾਲੇ ਹੋ।
ਦਰਿਆਉ।
ਅਤੇ ਦਰਿਆ ਦੀ ਨਿਆਈ ਹੋ, ਚੱਲਦੇ ਪ੍ਰਵਾਹ ਦੀ ਨਿਆਈ ਹੋ ਸੱਚੇ ਪਾਤਸ਼ਾਹ। ਗੁਰਤਾ ਗੱਦੀ ਵਿੱਚ ਦਰਿਆ ਦਰਵੀ ਭੂਤ ਹੋ, ਢਲ ਜਾਂਦੇ ਹੋ ਥੋੜੀ ਜਿਹੀ ਸੇਵਾ ਵੇਖ ਕੇ, ਪ੍ਰਸੰਨ ਹੋ ਜਾਂਦੇ ਦੁਖੀ ਵੇਖ ਕੇ, ਉਹਨਾਂ ਦਾ ਤਰਸ ਕਰਕੇ ਢਲ ਜਾਂਦੇ ਹੋ। ਐਸੇ ਦਰਵੀ ਭੂਤ ਰੂਪ ਹੋ ਆਪ, ਦਰਿਆ ਦੀ ਨਿਆਈ ਹੋ, ਸਮੁੰਦਰ ਦੀ ਨਿਆਈ ਹੋ। ਫਾਰਸੀ ਦਰਿਆ ਸਮੁੰਦਰ ਦਾ ਨਾਮ ਹੈ।
ਪਲਕ ਡੁਬੰਤੈ ਤਾਰੈ,
ਇਹ ਮਹਾਰਾਜ, ਜਿਹੜੇ ਡੁੱਬਦੇ ਨੇ ਸੰਸਾਰ ਸਮੁੰਦਰ 'ਚ, ਉਹਨਾਂ ਨੂੰ ਪਲਕ ਨੇਤਰਾਂ ਦੀ ਦ੍ਰਿਸ਼ਟੀ ਨਾਲ ਤੱਕ ਕੇ ਪਲਕ ਮਾਤਰ 'ਚ ਹੀ ਤਾਰ ਦਿੰਦੇ ਹੋ, ਮੁਕਤ ਕਰ ਦਿੰਦੇ ਹੋ ਉਹਨਾਂ ਨੂੰ। ਐਸੇ ਆਪ ਕਿਰਪਾਲੂ ਹੋ।
ਨਾਨਕ ਕੁਲ ਨਿੰਮਲ ਅਵਤਰਿਓ।
ਸਤਿਗੁਰੂ ਨਾਨਕ ਦੇਵ ਜੀ ਜਿਹੜੀ ਗੁਰਤਾ ਗੱਦੀ ਵਾਲੀ ਨਿਰਮਲ ਕੁਲ ਹੈ, ਉਜਲ ਕੁਲ ਹੈ ਗੁਰੂ ਨਾਨਕ ਸਾਹਿਬ ਦੀ, ਗੁਰੂ ਅੰਗਦ ਸਾਹਿਬ ਸਰੂਪ ਵਾਲੀ, ਉਹਦੇ ਚ ਮਹਾਰਾਜ ਗੁਰੂ ਸਰੂਪ ਹੋ ਕੇ ਅਵਤਰਿਓ, ਪ੍ਰਗਟ ਹੋਏ ਹੋ।
ਗੁਣ ਕਰਤਾਰੈ ਉਚਰੈ,
ਹੇ ਮਹਾਰਾਜ, ਆਪ ਸਿੱਖਾਂ ਦੀ ਕਲਿਆਣ ਵਾਸਤੇ ਕਰਤਾਰ ਦੇ ਗੁਣਾਂ ਦਾ ਉਚਾਰਨ ਕਰਦੇ ਹੋ, ਗਿਆਨ ਆਦਿਕਾਂ ਦਾ।
ਗੁਰ ਅਮਰਦਾਸ ਜਿਨ ਸੇਵਿਓ,
ਹੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਜਿਨ੍ਹਾਂ ਨੇ ਆਪ ਦਾ ਸੇਵਨ ਪੂਜਨ ਕੀਤਾ ਹੈ
ਤਿਨ ਦੁਖ ਦਰਿਦਰ ਪਰਹਰ ਪਰੈ।
ਉਹਨਾਂ ਦੇ ਦੁੱਖ ਵੀ ਚਲੇ ਗਏ, ਦਲਿੱਦਰ ਵਿਦਿਆ ਆਦਿਕਾਂ ਦਾ ਚਲਿਆ ਗਿਆ, ਪਰ ਹਰਨ ਕਰਤੇ ਜਿਹੜੇ ਦੁੱਖ ਸੀ ਉਹ ਵੀ ਦੂਰ ਪਰੇ ਕਰਤੇ ਦੁੱਖਾਂ ਤੋਂ, ਤੇ ਦਲਿੱਦਰ ਵੀ ਪਰਹਰਨ ਕਰਤਾ, ਦੂਰ ਕਰਤਾ, ਮੇਟ ਦਿੱਤਾ। ਦੁੱਖ ਦਲਿੱਦਰ ਵੀ ਮੇਟ ਦਿੱਤੇ ਤੇ ਪਰਹਰਨ ਕਰਨ ਵਾਲੇ ਜਿਹੜੇ ਸੀ ਤੇਰੇ Simran ਵੱਲੋਂ ਅਤੇ ਪਰੇ ਸਰੂਪ ਦੇ ਵਿੱਚ ਉਹਨਾਂ ਨੂੰ ਪ੍ਰਾਪਤ ਕਰ ਦਿੱਤਾ।
ਚਿਤ ਚਿਤਵਉ ਅਰਦਾਸ,
ਹੇ ਮਹਾਰਾਜ, ਅਸੀਂ ਚਿੱਤ ਚਿਤਵਦੇ ਹਾਂ ਕਿ ਆਪ ਅੱਗੇ ਅਰਦਾਸ ਕਹੀਏ।
ਕਹੋ ਪਰ ਕਹਿ ਭੇ ਨ ਸਕੋ।
ਕਹਾਂ ਮੈਂ ਅਰਦਾਸ, ਪਰ ਅਸੀਂ ਮਹਾਰਾਜ ਪਿਛਲੇ ਜਨਮ ਜੋ ਮਾਨ ਕਰ ਬੈਠੇ ਵੀ ਅਸੀਂ ਦੁਨੀਆ ਦੀ ਮਰਜ਼ਾਦਾ ਤੋਰਨ ਵਾਲੇ ਹਾਂ, ਇਸ ਗੱਲ ਤੋਂ ਸ਼ਰਮ ਵੀ ਆਉਂਦੀ ਹੈ, ਕਹਿਣ ਨੂੰ ਵੀ ਚਿੱਤ ਕਰਦਾ ਹੈ, ਪਰ ਮਹਾਰਾਜ ਆਪਣੇ ਔਗਣਾਂ ਵਾਲੇ ਜਾਣ ਕੇ ਤੁਹਾਡਾ ਨਾਮ ਗਰਭ ਪ੍ਰਹਾਰੀ ਹੈ, ਉਹ ਅਸੀਂ ਕਹਿ ਨਹੀਂ ਸਕਦੇ ਹਾਂ, ਤੇ ਤੁਸੀਂ ਅੰਤਰਯਾਮੀ ਹੋ, ਇਉਂ ਵੀ ਕਹਿਣ ਤੋਂ ਸਕੋਚਦੇ ਹਾਂ। ਜੇ ਤਾਂ ਮਹਾਰਾਜ ਅੰਤਰਯਾਮੀ ਨਾ ਹੋਣੋ ਤਾਂ ਤਾਂ ਕਹਿ ਦਈਏ, ਹੁਣ ਕੀ ਕਹੀਏ, ਤੁਸੀਂ ਘਟ ਘਟ ਕੇ ਅੰਤਰ ਕੀ ਜਾਣਨ ਵਾਲੇ ਹੋ।
ਸਰਬ ਚਿੰਤ ਤੁਝ ਪਾਸ,
ਹੇ ਮਹਾਰਾਜ, ਸਾਰਿਆਂ ਦੀ ਚਿੰਤਾ ਤੁਹਾਡੇ ਪਾਸ ਹੀ ਹੈ ਨਾ, ਸਾਰਿਆਂ ਦੀ ਜਾਣਦੇ ਹੋ ਤੁਸੀਂ ਤਾਂ, ਬਿਨਾਂ ਬਿਨ ਬਕਨੇ ਬਿਨ ਕਹਿਨ ਕਹਾਵਨ ਅੰਤਰਜਾਮੀ ਜਾਣੈ।
ਸਾਧ ਸੰਗਤ ਹਉ ਤੱਕੋ,
ਹੇ ਮਹਾਰਾਜ, ਫੇਰ ਮੈਂ ਆਪ ਜੇ ਕਹੂੰ ਵੀ ਕਹੋ ਦੇ ਭਾਈ ਮੂੰਹੋਂ, ਤਾਂ ਮਹਾਰਾਜ ਮੈਂ ਇਹ ਚਾਹੁੰਦਾ ਆਪ ਦੀ ਸਾਧ ਸੰਗਤ ਦੇ ਦਰਸ਼ਨ ਕਰਾਂ, ਸਾਧ ਸੰਗਤ ਨੂੰ ਤੱਕਾਂ, ਸੰਗਤ ਦਾ ਮਲਾਪੀ ਮੈਂ ਬਣ ਜਾਵਾਂ, ਮੇਰੇ ਤੇ ਕਿਰਪਾ ਦ੍ਰਿਸ਼ਟੀ ਕਰੋ।
ਤੇਰਾ ਹੁਕਮ ਪਵੈ ਨੀਸਾਣ।
ਹੇ ਮਹਾਰਾਜ, ਆਪ ਦੇ ਹੁਕਮ ਅਨੁਸਾਰ ਜੇ ਸਾਡੇ ਮੱਥੇ ਤੇ ਨਿਸ਼ਾਨ ਲੇਖ ਪੈ ਜਾਵੇ ਸਤਸੰਗਤ ਦੇ ਵਿੱਚ ਮਿਲਾਪ ਦਾ,
ਤਉ ਕਰੋ ਸਾਹਿਬ ਕੀ ਸੇਵਾ।
ਤਾਂ ਹੇ ਸਾਹਿਬ ਜੀ ਆਪ ਦੀ ਸੰਗਤ ਦੀ ਮੈਂ ਸੇਵਾ ਕਰਾਂ, ਸੰਗਤ ਨਾਲ ਮਿਲ ਕੇ ਆਪ ਦੀ ਟਹਿਲ ਕਰ ਸਕਾਂ, ਮੇਰੇ ਤੇ ਮਿਹਰ ਕਰੋ ਆਪ।
ਜਬ ਗੁਰ ਦੇਖੈ ਸੁਭ ਦਿਸ਼ਟ,
ਜਦੋਂ ਮਹਾਰਾਜ ਸੰਗਤਾਂ ਦੀ ਸੇਵਾ ਕਰਦਾ ਹੋਇਆ ਵੇਖ ਕੇ ਸਤਿਗੁਰੂ ਆਪ ਮਿਹਰ ਦੀ ਨਿਗਾਹ ਨਾਲ ਮੇਰੇ ਤੇ ਤੱਕਣਾ ਕਰੋ ਤੁਸੀਂ,
ਨਾਮ ਕਰਤਾ ਮੁਖ ਮੇਵਾ।
ਉਦੋਂ ਸੱਚੇ ਪਾਤਸ਼ਾਹ ਮੇਰੇ ਨਾਮ ਮੁਖ ਦੇ ਵਿੱਚ ਕਰਤਾ ਪੁਰਖ ਦਾ ਨਾਮ ਮੇਰੇ ਮੁਖ ਵਿੱਚ ਮਿਉ ਜਾਵੇ, ਉਹ ਮਹਾਰਾਜ ਮੇਰੇ ਮੁਖ ਦੇ ਵਿੱਚ ਪ੍ਰਾਪਤ ਹੋ ਜਾਵੇ। ਨਾਮ ਕਰਤਾ ਪੁਰਖ ਦਾ ਮੇਰੇ ਮੂੰਹ 'ਚ ਮੇਵਾ, ਇਹ ਮਠਿਆਈ ਮਹਾਰਾਜ ਜੀ ਮਿੱਠੇ ਫਲ ਸਾਨੂੰ ਬਖਸ਼ੋ, ਇਹ ਸਾਨੂੰ ਬਖਸ਼ਿਸ਼ ਕਰੋ, ਇਹ ਮੇਰੇ ਮਨ 'ਚ ਨਾਮ ਮਿਉ ਜਾਵੇ, ਇੱਜ਼ਤ ਹੋ ਜਾਵੇ, ਟਿਕ ਜਾਵੇ।
ਅਗਮ ਅਲਖ ਕਾਰਨ ਪੁਰਖ,
ਹੇ ਮਨ ਦੀ ਗਮਤਾ ਤੋਂ ਪਰੇ, ਹੇ ਪੂਰਨ ਸਾਰਿਆਂ ਥਾਵਾਂ 'ਚ, ਹੇ ਸਾਰੇ ਜਗਤ ਨੂੰ ਕਰਨ ਵਾਲੇ ਕਾਰਨ ਰੂਪ ਪੂਰਨ,
ਜੋ ਫਰਮਾਵਹਿ ਸੋ ਕਹੋ।
ਜੋ ਮਹਾਰਾਜ ਆਗਿਆ ਕਰੋ ਮੈਂ ਉਹ ਬਚਨ ਕਹਾਂ ਆਪਦੇ ਪਾਸ।
ਗੁਰ ਅਮਰਦਾਸ ਕਾਰਨ ਕਰਨ,
ਹੇ ਗੁਰੂ ਅਮਰਦਾਸ ਸਾਹਿਬ, ਸਾਰਿਆਂ ਕਾਰਜਾਂ ਦੇ ਕਰਨ ਵਾਲੇ, ਕਰੋੜਾਂ ਬ੍ਰਹਮੰਡਾਂ ਦੇ ਰਚਨ ਕਰਨ ਵਾਲੇ,
ਜਿਵ ਤੂੰ ਰਖੈ ਤਿਵ ਰਹੋ।
ਜਿਵੇਂ ਸੱਚੇ ਪਾਤਸ਼ਾਹ ਤੁਸੀਂ ਸਾਨੂੰ ਰੱਖੋ ਅਸੀਂ ਉਸੇ ਪ੍ਰਕਾਰ ਰਹਿਣਾ ਕਰੀਏ, ਸਾਨੂੰ ਆਪਦੀ ਰਜਾ ਵਿੱਚ ਰੱਖੋ। ਹੇ ਮਨਾ, ਜਿਵੇਂ ਗੁਰੂ ਸਾਹਿਬ ਤੈਨੂੰ ਰੱਖਦੇ ਉਵੇਂ ਰਹਿਣਾ ਕਰ।
ਭਿਖੇ ਕੇ ਗੁਰ ਗਿਆਨ ਅਰ ਧਿਆਨ।
ਜੀ। ਹੁਣ ਅੱਗੇ ਬਚਨ ਕਰਦੇ, ਭਿੱਖਾ ਜੋ ਬ੍ਰਹਮਾ ਜੀ ਦਾ ਰੂਪ ਸੀ, ਇਹ ਭਿੱਖਾ ਸੀ ਪੰਡਤ, ਭਿੱਖਾ ਬਣ ਕੇ ਆਇਆ ਭੱਟਾਂ ਦੇ ਵਿੱਚੋਂ। ਹੁਣ ਬ੍ਰਹਮਾ ਜੀ ਦੇ ਸ਼ਬਦ ਜਿਹੜੇ ਹਨ, ਭਿੱਖਾ ਜੀ ਦਾ ਨਾਮ ਹੈ, ਉਹ ਜੋ ਸਵਈਏ ਉਚਾਰਨ ਕਰਦੇ ਹਨ।
ਗੁਰ ਗਿਆਨ ਅਰ ਧਿਆਨ।
ਹੇ ਮਹਾਰਾਜ ਗੁਰੂ ਸਾਹਿਬ ਜੀ, ਸਾਡਾ ਗਿਆਨ ਵੀ ਤੁਸੀਂ ਹੋ ਔਰ ਧਿਆਨ ਵੀ ਗੁਰੂ ਸਾਹਿਬ ਜੀ ਤੁਸੀਂ ਹੋ। ਸਾਡਾ ਨਿਰਗੁਣ ਸਰੂਪ ਦਾ ਗਿਆਨ, ਸਰਗੁਣ ਸਰੂਪ ਦਾ ਧਿਆਨ ਜਿਹੜਾ ਇਹ ਗੁਰੂ ਆਪ ਦੁਆਰਾ ਹੀ ਪ੍ਰਾਪਤ ਹੁੰਦਾ ਹੈ।
ਤਤ ਸਿਉ ਤਤ ਮਿਲਾਵੈ।
ਤਤ ਜੋ ਤੁੰਗ ਪਦ ਦਾ ਲੱਖ ਅਰਥ ਹੈ, ਤਤ ਜੋ ਤਤ ਪਦ ਦਾ ਲੱਖ ਅਰਥ ਹੈ, ਉਹਦੇ ਚ ਵਾਚ ਅਰਥ ਦਾ ਤਿਆਗ ਕਰਾ ਕੇ ਜੀਵ ਦੀ ਅਲਪਗਤਾ, ਈਸ਼ਵਰ ਦੀ ਸਰਵਗਤਾ, ਇਉਂ ਸਰੂਪ ਜਿਵੇਂ ਜਲ ਚ ਜਲ ਮਿਲ ਜਾਂਦਾ, ਐ ਸੱਚ ਆਨੰਦ ਦੇ ਵਿੱਚ ਏਕਤਾ ਆਪ ਕਰਾਉਨੇ ਹੋ।
ਸੱਚ ਸੱਚ ਜਾਣੀਐ।
ਸੱਚ ਸਰੂਪ ਜੀਵ ਦਾ ਜਿਹੜਾ ਹੈ ਤੁੰਗ ਪਦ ਦਾ ਲੱਖ ਅਰਥ, ਸੱਚ ਜੋ ਈਸ਼ਵਰ ਦਾ ਸਰੂਪ ਹੈ ਤਤ ਪਦ ਦਾ ਲੱਖ ਅਰਥ, ਉਹੀ ਸੱਚ ਨਿਸ਼ਚੈ ਕਰਕੇ ਤ੍ਰਿਕਾਲ ਵਾਦਤੰ ਸਤਤੰ ਉਹ ਸਰੂਪ ਨੂੰ ਜਾਣ ਲਈਦਾ ਹੈ।
ਇਕ ਚਿੱਤਹਿ ਲਿਵ ਲਾਵੈ।
ਜਿਹੜਾ ਇੱਕ ਚਿੱਤ ਹੋ ਕੇ ਮਹਾਰਾਜ ਲਿਵ ਲਾਉਂਦਾ, ਉਹਨੂੰ ਇਹ ਦਾਤ ਪ੍ਰਾਪਤ ਹੁੰਦੀ ਹੈ ਆਪ ਦੁਆਰਾ।
ਕਾਮ ਕ੍ਰੋਧ ਵਸ ਕਰੈ।
ਹਜ਼ੂਰ ਕਾਮ ਦੇ ਫੁਰਨੇ ਨੂੰ, ਕ੍ਰੋਧ ਦੇ ਫੁਰਨੇ ਨੂੰ ਆਪ ਵਸ ਕਰ ਦਿੰਦੇ ਹੋ।
ਪਵਨ ਉਡੰਤ ਨਾ ਧਾਵੈ।
ਜਿਹੜਾ ਮਨ ਮਾਰਾ ਵਾਸ਼ਨਾ ਰੂਪੀ ਪੌਣ ਨਾਲ ਉਡਾਰੀਆਂ ਮਾਰਦਾ ਹੈ, ਇਹ ਵੀ ਉੱਡਣ ਉੱਡਦਾ ਨਹੀਂ, ਜੂਨਾਂ ਵਿੱਚ ਨਹੀਂ ਧਾਉਂਦਾ। ਵਾਸ਼ਨਾ ਕਰਕੇ ਸੁਤਵਿਤ ਲੋਕ ਈਖਣਾ ਤੀਨੀ, ਇਹ ਦੌੜ ਹਟ ਜਾਂਦੀ ਹੈ, ਇਹਦੀ ਧੌਣੀ ਹਟ ਜਾਂਦੀ ਹੈ। ਆਪ ਦੀ ਜਦੋਂ ਕਿਰਪਾ ਹੁੰਦੀ ਉਡੰਤ ਨਾ ਧਾਵੈ।
ਨਿਰੰਕਾਰ ਕੈ ਵਸੈ ਦੇਸ।
ਇਹ ਨਿਰੰਕਾਰ ਦੇ ਸਾਧ ਸੰਗਤ ਰੂਪੀ ਦੇਸ਼ 'ਚ ਬਸਣ ਲੱਗ ਜਾਂਦਾ ਹੈ। ਨਿਰੰਕਾਰ ਦਾ ਦੇਸ਼ ਜੋ ਸਰੂਪ ਹੈ ਸੱਚੇ ਆਨੰਦ ਰੂਪ, ਇਸ ਵਿੱਚ ਵਸ ਜਾਂਦਾ ਹੈ।
ਹੁਕਮ ਬੁਝ ਵਿਚਾਰ ਪਾਵੈ।
ਜਿਹੜਾ ਮਹਾਰਾਜ ਆਪਦੇ ਹੁਕਮ ਨੂੰ ਬੁੱਝਦਾ ਹੈ, ਸਰਵਣ ਕਰਦਾ ਹੈ, ਪੁੱਛ ਕੇ ਸਮਝ ਲੈਂਦਾ ਆਪਦੇ ਹੁਕਮ ਨੂੰ ਕਿ ਏਕੋ ਨਾਮ ਹੁਕਮ ਹੈ, ਉਹ ਇਸ ਰੂਪ ਦੇ ਗਿਆਨ ਦੀ ਵਿਚਾਰ ਨੂੰ ਪਾ ਸਕਦਾ ਹੈ।
ਕਲ ਮਾਹੇ ਰੂਪ ਕਰਤਾ ਪੁਰਖ।
ਹੇ ਮਹਾਰਾਜ, ਕਲਯੁਗ ਦੇ ਵਿੱਚ ਆਪ ਕਰਤਾ ਪੁਰਖ ਅਕਾਲ ਪੁਰਖ ਨੇ ਆਪ ਦਾ ਸਰੂਪ ਧਾਰਿਆ ਹੈ।
ਸੋ ਜਾਣੈ ਜਿਨ ਕਿਛ ਕੀਓ।
ਹੇ ਮਹਾਰਾਜ, ਜਿਨ ਕੁਝ ਪੁੰਨ ਕੀਤੇ ਹੈ ਪਿਛਲੇ ਜਨਮਾਂ 'ਚ, ਕੁਝ ਜਿਨ ਜਪ ਤਪ ਕੀਤਾ ਹੈ, ਕਮਾਈ ਕੀਤੀ, ਉਹ ਜਾਣ ਸਕਦਾ, ਦੂਸਰੇ ਅਗਿਆਨੀਆਂ ਨੂੰ ਕੀ ਪਤਾ ਲੱਗਦਾ ਹੈ। ਉਹ ਜਾਣਦਾ ਜੀ ਤੇ ਕੁਝ ਕਿਰਪਾ ਕੀਤੀ ਆਪ ਨੇ।
ਗੁਰ ਮਿਲਿਓ ਸੋਏ ਭਿੱਖਾ ਕਹੈ।
ਭਿੱਖਾ ਭੱਟ ਜੀ ਕਹਿੰਦੇ, ਮੈਨੂੰ ਬ੍ਰਹਮਾ ਜੀ ਦੇ ਅਵਤਾਰ, ਮੈਨੂੰ ਉਹ ਸਤਿਗੁਰੂ ਨਾਨਕ ਦੇਵ ਦਾ ਰੂਪ ਗੁਰੂ ਅਮਰਦਾਸ ਸਾਹਿਬ ਮਿਲੇ ਹਨ।
ਸਹਿਜ ਰੰਗ ਦਰਸ਼ਨ ਦਿਓ।
ਸਹਿਜੇ ਸਰੂਪ ਦੇ ਵਿੱਚ ਰੰਗ ਦਿੱਤਾ ਹੈ, ਐਸਾ ਦਰਸ਼ਨ ਗੁਰੂ ਮਹਾਰਾਜ ਸਾਹਿਬ ਦਿੱਤਾ ਹੈ। ਦਸ ਗੁਰੂ ਰੂਪ ਇੱਕੋ ਹੀ ਹੈ, ਆਦਮ ਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ।
ਰਹਿਓ ਸੰਤ ਹਉ ਟੋਲ।
ਇਹ ਪਹਿਲੀ ਹਾਲਤ ਭਿੱਖਾ ਜੀ ਆਪਦੀ ਦੱਸਦੇ ਹੈ ਕਿ ਮਹਾਰਾਜ ਮੈਂ ਬੜੇ ਸਾਧੂਆਂ ਦੀ ਭਾਲ ਕੀਤੀ ਕਿ ਜਿਨ੍ਹਾਂ ਦਰਸ਼ਨ ਕਰਕੇ ਮਨ ਠੰਡਾ ਹੋ ਜੇ, ਸ਼ਾਂਤੀ ਆ ਜੇ, ਵਾਸ਼ਨਾ ਮਿਟ ਜਾਣ, ਕਿ ਚਿੱਤ ਦੀਆਂ ਕਿਸੇ ਪ੍ਰਕਾਰ ਦੇ ਫੁਰਨੇ ਨਾ ਰਹਿਣ। ਇਹੋ ਜਿਹੇ ਸ਼ਾਂਤ ਚਿੱਤ ਵਾਲੇ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਮਹਾਰਾਜ ਜਿਨ੍ਹਾਂ ਦਾ ਸਹਿਣਸ਼ੀਲ ਸੰਤੰ ਸੋ ਮਿੱਤਰ ਸੇ ਦੁਰਜਨ ਹੈ, ਭੋਜਨ ਅਨਕ ਪ੍ਰਕਾਰ ਨਿੰਦਕ ਆਵਤ ਹੋਏ ਉਪਤਿਸ਼ਟ ਤੇ, ਉਹਨਾਂ ਸੰਤਾਂ ਦੀ ਮੈਂ ਭਾਲ ਕਰਦਾ ਰਿਹਾ।
ਸਾਧ ਬਹੁ ਤੇਰੇ ਡਿਠੇ,
ਸਾਧ ਸਾਧੜੇ ਜਿਹੜੇ ਸਾਧਨਾ 'ਚ ਜੇ ਲੱਗੇ ਸੀ, ਕਮਾਈ ਪੂਰੀ ਨਹੀਂ ਸੀ, ਮਿਹਨਤ ਕਰਨ ਵਾਲੇ ਬਥੇਰੇ ਸਾਧਕ ਮੈਂ ਵੇਖੇ, ਕੋਈ ਧੂਣੀਆਂ ਤਾਉਂਦਾ, ਕੋਈ ਜਲ ਧਾਰਾ ਕਰਦਾ, ਇਸ ਪ੍ਰਕਾਰ ਸਾਧਨਾ ਦੇ ਕਰਨ ਵਾਲੇ ਮੈਂ ਬੜੇ ਵੇਖੇ।
ਸੰਨਿਆਸੀ ਤਪਸੀਐ
ਸਾਧੜੇ ਇੱਥੇ ਭੇਖੀਆਂ ਦਾ ਵਾਚਕ ਹੈ, ਭੇਖੀ ਬਹੁਤ ਸਾਰੇ ਮੈਂ ਵੇਖੇ।
ਸੰਨਿਆਸੀ ਤਪਸੀਐ,
ਕਿਹੜੇ ਕਿਹੜੇ ਭੇਖੀ ਸੰਨਿਆਸੀਆਂ ਵਿੱਚੋਂ ਤੇ ਤਪੱਸੀਆਂ ਵਿੱਚੋਂ,
ਮੁਖ ਹੋ ਏ ਪੰਡਤ ਮਿੱਠੇ।
ਤੇ ਪੰਡਤਾਂ ਨੂੰ ਵੇਖਿਆ ਮੁਖੋਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ, ਧਾਰਨਾ ਤੋਂ ਹੀਣੇ ਹਨ।
ਬਰਸ ਏਕ ਹਉ ਫਿਰਿਓ,
ਇੱਕ ਵਰਾ ਇਹ ਮੈਂ ਫਿਰਦਾ ਰਿਹਾ, ਦੇਵਤਿਆਂ ਦਾ ਵਰਾ ਜੇ ਮੰਨੀਏ ਤਾਂ ਬਾਰਾਂ ਵਰੇ ਬਣਦੇ ਸਾਧ ਸੰਗਤ ਜੀ। ਇਸ ਪ੍ਰਕਾਰ ਦਿਵ ਵਰੇ ਨੂੰ ਜੇ ਮੰਨਣਾ ਕਰੀਏ, ਇੱਕ ਵਰਾ ਮਾਰਾ ਮੈਂ ਫਿਰਦਾ ਰਿਹਾ।
ਕਿਨੈ ਨਹੁ ਪਰਚਉ ਲਾਇਓ।
ਕਿਸੇ ਨੇ ਵੀ ਮਾਰਾ ਪ੍ਰੇਮ ਦੇ ਪਰਚੇ 'ਚ, ਨਾਮ ਦੀ ਲਿਵ ਦੇ ਪਰਚੇ 'ਚ, ਸਰੂਪ ਦੇ ਨਿਸ਼ਚੇ ਦੇ ਪਰਚੇ 'ਚ, ਜੀਵਨ ਮੁਕਤੀ ਦੇ ਪਰਚੇ 'ਚ ਕਿਸੇ ਨੇ ਮੈਨੂੰ ਲਾਇਆ ਹੀ ਨਾ ਹੁਣ ਤਾਈਂ।
ਕਹਤੇ ਹੈ ਕਹਤੀ ਸੁਣੀ,
ਹੇ ਸਤਿਗੁਰੂ, ਕਹਿੰਦੀ ਦੁਨੀਆ ਕਹਿੰਦੀ ਮੈਂ ਅਹੰ ਬ੍ਰਹਮਾਸਮੀ ਨਿਸੰਗ ਭੋਗ ਲక్ష్ਮੀ, ਅਹੰ ਬ੍ਰਹਮ ਅਕਰੇ ਨਿਸੰਗ ਖਾ ਬਖਰੇ। ਇਸ ਪ੍ਰਕਾਰ ਕਹਿੰਦੀ ਕਹਿੰਦੀ ਸਾਰੀ ਦੁਨੀਆ ਸੁਣਦੀ ਸੀ, ਕਹਿਣੀ ਤੇ ਤਾਂ ਪੂਰੇ ਸਨ ਕਹਿਣ ਵਿੱਚ।
ਰਹਿਤ ਕੋ ਖੁਸ਼ੀ ਨਾ ਆਇਓ।
ਰਹਿਣੀ ਵਿੱਚ ਮਾਰਾ ਸਾਡੇ ਕੋਈ ਖੁਸ਼ੀ ਪਸੰਦ ਨਾ ਆਇਆ, ਰਹਿਣੀ 'ਚ ਨਹੀਂ ਸੀ ਪੱਕੇ, ਕਹਿੰਦੇ ਹੀ ਕਹਿੰਦੇ ਸਨ ਸਾਰੇ। ਜੋ ਰਹਿਤ ਵੇਖੀ ਉਦੋਂ ਢਿੱਲੇ ਸਨ, ਵਕਾਰਾਂ 'ਚ ਮਨ ਜੁੜੇ ਹੋਏ ਸੀ ਤੇ ਬਾਸ਼ਨਾ 'ਚ ਰੁੜੇ ਹੋਏ ਸੀ, ਆਪਦੀ ਪੂਜਾ 'ਚ ਫਸੇ ਸੀ, ਆਪਦੀ ਪ੍ਰਭੁਤਾ 'ਚ ਫਸੇ ਹੋਏ ਸੀ, ਆਪ ਨੂੰ ਵੱਡਾ ਰਿੱਧੀਆਂ ਸਿੱਧੀਆਂ ਵਾਲਾ ਮੰਨੀ ਬੈਠੇ ਸੀ। ਇਉਂ ਰਹਿਣੀ ਵਿੱਚ ਮਾਰਾ ਕੋਈ ਖੁਸ਼ੀ ਪਸੰਦ ਨਾ ਆਇਆ, ਚਿੱਤ ਪ੍ਰਸੰਨ ਨਾ ਹੋਇਆ ਵੇਖ ਕੇ ਉਹਨਾਂ ਨੂੰ।
ਹਰ ਨਾਮ ਛੋੜ ਦੂਜੈ ਲੱਗੇ,
ਹੇ ਸਤਿਗੁਰੂ, ਹਰੀ ਅਕਾਲ ਪੁਰਖ ਦਾ ਨਾਮ ਛੱਡ ਕੇ ਦੂਜੇ ਮਾਇਆ ਦੇ ਮੋਹ 'ਚ ਲੱਗੇ ਹੋਏ ਸਨ ਉਹ ਦ્વੈਤ 'ਚ।
ਤਿਨ ਕੇ ਗੁਣ ਹਉ ਕਿਆ ਕਹੋ।
ਉਹਨਾਂ ਦੇ ਗੁਣਾਂ ਅਨੁਵਾਦ ਇੱਥੇ ਉਸ ਵਿਆਜ ਨਿੰਦਿਆ, ਉਹਨਾਂ ਦੇ ਔਗਣ ਮੈਂ ਕਿੰਨੇ ਕੁ ਦੱਸਾਂ। ਇਸ ਪ੍ਰਕਾਰ ਭਲਾ ਮਾਨਸ ਜਿਵੇਂ ਕਹਿ ਦਈਏ, ਉਹਨਾਂ ਦੇ ਔਗਣ ਕਿੱਥੋਂ ਕੁ ਤੱਕ ਦੱਸੀਏ, ਜਿੰਨੇ ਉਹ ਔਗਣ ਕਰਦੇ ਸਨ। ਸ਼ਰਾਬ ਪੀਣ ਵੇਲੇ ਕਹਿੰਦੇ ਲਿਆ ਸਾਧਾਂ ਨੂੰ ਕੀ ਸਣ ਮਲਾਈ ਲਿਆ ਪੀ ਲਈਏ। ਇਸੇ ਪ੍ਰਕਾਰ ਸਭ ਕੋ ਖਾ ਪੀ ਜਾਂਦੇ ਸਨ, ਸੰਜਮੀ ਉੱਕਾ ਹੀ ਨਹੀਂ ਸੀ। ਉਹਨਾਂ ਦੇ ਗੁਣ ਜਿਹੜੇ ਔਗਣ ਹੈ ਉਹ ਮਾਰਾ ਮੈਂ ਕਿੱਥੋਂ ਤੱਕ ਦੱਸਾਂ, ਕਥਨ ਕਰਾਂ ਆਪਦੇ ਹਜ਼ੂਰੀ 'ਚ।
ਗੁਰ ਦਈਏ ਮਿਲਾਇਓ ਭਿਖਿਆ,
ਭਿੱਖਾ ਭੱਟ ਜੀ ਕਹਿੰਦੇ ਨੇ ਗੁਰੂ ਸਾਹਿਬ ਦਈ ਪਰਮੇਸ਼ਰ ਰੂਪ ਗੁਰੂ ਮਿਲਾਤੇ ਪਰਮੇਸ਼ਰ ਨੇ।
ਜਿਵ ਤੂੰ ਰਖਹਿ ਤਿਵ ਰਹੋ।
ਹੁਣ ਜਿਵੇਂ ਤੈਨੂੰ ਭਿੱਖਿਆ ਗੁਰੂ ਸਾਹਿਬ ਰੱਖਦੇ ਉਵੇਂ ਤੂੰ ਰਹੋ, ਆਪਦੇ ਉਲਟ ਨਾ ਚੱਲੀ। ਜਿਵੇਂ ਮਾਰਨ ਕੈ ਸਾਬਤ ਸੂਰਤ ਦਸਤਾਰ ਸਿਰਾ, ਰਹਿਣੀ ਰੱਖ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਹਿ ਮੈਂ ਉਸਕਾ ਚੇਰਾ। ਇਉਂ ਜਿਵੇਂ ਗੁਰੂ ਸਾਹਿਬ ਤੈਨੂੰ ਰੱਖਦੇ ਉਵੇਂ ਰਹਿਣਾ ਕਰ। ਹੇ ਸਤਿਗੁਰੂ, ਜਿਵੇਂ ਤੁਸੀਂ ਸਾਨੂੰ ਰੱਖੋ ਉਵੇਂ ਸਾਡਾ ਰਹਿਣਾ ਹੁੰਦਾ ਹੈ।
ਪਹਿਰ ਸਮਾਧ ਸਨਾਹੁ,
ਗੁਰੂ ਮਹਾਰਾਜ ਸਾਹਿਬ ਜੀ ਨੂੰ ਸੂਰਬੀਰਤਾ ਦੇ ਨਾਲ ਕਥਨ ਕਰਦੇ ਹੈ ਕਿ ਮਹਾਰਾਜ ਸਾਹਿਬ ਇਹ ਜਿਹੇ ਯੋਧੇ ਹਨ, ਸੁਣੋ।
ਪਹਿਰ ਸਮਾਧ ਸਨਾਹੁ।
ਗੁਰੂ ਮਹਾਰਾਜ ਸਾਹਿਬ ਜਿਹੜੀ ਸਮਾਧੀ ਲਾਉਂਦੇ ਹੈ, ਇਹ ਸੰਜੋਅ ਪਹਿਰੀ ਹੋਈ ਹੈ ਗੁਰੂ ਅਮਰਦਾਸ ਮਹਾਰਾਜ ਸਾਹਿਬ ਦੇ। ਸੰਜੋਅ ਜਿਹੜੀ ਹੈ ਸ਼ਸਤਰਾਂ ਤੋਂ ਰੱਖਿਆ ਕਰਨ ਵਾਲੀ ਹੈ। ਸਮਾਧੀ 'ਚ ਕੋਈ ਵਖੇਪ ਆਦਿਕ ਜਿਹੜੇ ਹਨ, ਕਖਾਇ ਦੋਸ਼ ਆਦਿਕ ਕੋਈ ਦੁੱਖ ਨਹੀਂ ਦਿੰਦੇ। ਇਹ ਸਮਾਧੀ ਰੂਪ ਮਹਾਰਾਜ ਦੀ ਸੰਜੋਅ ਪਹਿਰੀ ਹੋਈ ਹੈ।
ਗਿਆਨ ਹੈ ਆਸਣ ਚੜਿਓ,
ਅਤੇ ਘੋੜਾ ਮਹਾਰਾਜ ਸਾਹਿਬ ਦਾ ਗਿਆਨ ਹੈ, ਜਿਹੜਾ ਗਿਆਨ 'ਚ ਸਥਿਤ ਹੋਣਾ ਹੈ। ਇਹ ਆਸਣ ਇਹ ਆਸਣ ਹੈ ਨਾ ਘੋੜੇ ਦਾ, ਗਿਆਨ ਰੂਪੀ ਘੋੜੇ ਤੇ ਆਸਣ ਜਿਹੜਾ ਸਥਿਤ ਹੋਣਾ, ਇਹ ਅਸਵਾਰੀ ਕਰਦੇ ਆ ਮਹਾਰਾਜ ਸਾਹਿਬ ਜੀ।
ਧਰਮ ਧਨਖ ਕਰ ਗਹਿਓ।
ਜਿਹੜਾ ਧਰਮ ਦੁਨੀਆ ਦੇ ਅੰਦਰ ਸਭ ਤਜ ਸਭ ਭਰਮ ਭਜਿਓ ਪਾਰ ਬ੍ਰਹਮ, ਕਹੋ ਨਾਨਕ ਅਟਾਲੇ ਧਰਮ। ਇਹ ਧਰਮ ਰੂਪੀ ਧਨਖ ਗੁਰੂ ਸਾਹਿਬ ਦਾ ਪਕੜਿਆ ਹੋਇਆ ਆਪਣੇ ਹੱਥ ਵਿੱਚ।
ਭਗਤ ਸੀਲਹਿ ਸਰ ਲੜਿਓ,
ਅਤੇ ਭਗਤੀ ਰੂਪੀ ਢਾਲ ਹੈ ਮਹਾਰਾਜ ਸਾਹਿਬ ਦੀ। ਜਿਹੜੇ ਭਗਤ ਹਨਗੇ ਇਹ ਮਹਾਰਾਜ ਦੇ ਨਾਲ ਫੌਜ ਹੈਗੀ। ਸੀਲਾ ਸੁਭਾਅ ਜਿਹੜਾ ਭਗਤੀ ਕਰਾਉਣੀ, ਸੀਲ ਸੁਭਾਅ ਰੱਖਣਾ, ਇਹ ਤੀਰ ਹਨਗੇ। ਇਹਨਾਂ ਤੀਰਾਂ ਦੇ ਨਾਲ ਜੰਗ ਕਰਦੇ ਹਨ ਮਹਾਰਾਜ ਸਾਹਿਬ ਜੀ। ਆਸਰੀ ਸੰਪਦਾ ਦਾ ਨਾਸ਼ ਕਰਦੇ ਹੈ ਸਿੱਖਾਂ ਦੇ ਹਿਰਦਿਆਂ ਵਿੱਚੋਂ।
ਭੈ ਨਿਰਭਉ ਹਰ ਅਟਲ ਮਨ।
ਅਤੇ ਜਿਹੜਾ ਮਨ ਨੂੰ ਭੈ ਤੋਂ ਜੋ ਨਿਰਭਉ ਪਰਮੇਸ਼ਰ ਹੈ, ਕਾਲ ਦੇ ਭੈ ਤੋਂ ਰਹਿਤ ਕਰਕੇ ਨਿਰਭਉ ਸਰੂਪ ਜਿਹੜਾ ਕਰਾਉਣਾ ਹਰੀ 'ਚ, ਇਹ ਅਟਲ ਟਲਣ ਤੋਂ ਰਹਿਤ ਮਨ ਨੂੰ ਕਰਨਾ ਹੈ ਜਿਹੜਾ।
ਸ਼ਬਦ ਗੁਰ ਨੇਜਾ ਗੱਡਿਓ,
ਇਹ ਅਟਲ ਯੋਧੇ ਹੈ, ਨਿਰਭਉ ਹੋ ਕੇ ਯੋਧੇ ਜਿਵੇਂ ਹੁੰਦੇ ਹੈ, ਕਾਲ ਦੇ ਭੈ ਤੋਂ ਰਹਿਤ ਕਰਨਾ, ਨਿਰਭਉ ਸਰੂਪ ਹਰੀ 'ਚ ਅਟਲ ਅਚਲ ਕਰ ਦੇਣਾ, ਇਹ ਮਹਾਰਾਜ ਸਾਹਿਬ ਜੀ ਸੂਰਮਿਆਂ ਨੂੰ ਅਟਲ ਦਾ ਪਦਵੀ ਦਿੰਦੇ ਹਨ।
ਸ਼ਬਦ ਗੁਰ ਨੇਜਾ ਗੱਡਿਓ।
ਅਤੇ ਜਿਹੜਾ ਗੁਰੂ ਸਾਹਿਬ ਦੇ ਸ਼ਬਦ ਦਾ ਨਿਸ਼ਚਾ ਹੈ, ਇਹ ਨੇਜਾ ਗੜਤਾ ਸੂਰਮੇ ਹੱਦ ਬਣਾ ਲੈਂਦੇ ਨੇ ਕਿ ਇਹ ਨੇਜੇ ਤੋਂ ਅੱਗੇ ਨਹੀਂ ਵਧਣ ਦੇਣਾ ਦੁਸ਼ਮਣ ਨੂੰ, ਇਹ ਸ਼ਬਦ ਤੋਂ ਅੱਗੇ ਨਹੀਂ ਕਿਸੇ ਵਿਕਾਰ ਨੂੰ ਵਧਣ ਦਿੰਦੇ, ਸਾਰਿਆਂ ਨੂੰ ਲੈ ਕਰ ਦਿੰਦੇ ਹੈ। ਸ਼ਬਦ ਦਾ ਨਿਸ਼ਚਾ ਰੂਪੀ ਨੇਜਾ ਗੁਰੂ ਸਾਹਿਬ ਨੂੰ ਗੱਡਣਾ ਕੀਤਾ ਹੈ ਨਿਸ਼ਾਨ।
ਕਾਮ ਕ੍ਰੋਧ ਲੋਭ ਮੋਹ ਅਪਤ,
ਜਿਹੜਾ ਕਾਮ ਦਾ ਫੁਰਨਾ ਹੈ, ਇਸ ਦੇ ਤਾਈਂ ਵਸਤੂ ਵਿਚਾਰ ਨਾਲ, ਕ੍ਰੋਧ ਦੇ ਤਾਈਂ ਸ਼ਾਂਤੀ ਦੇ ਨਾਲ, ਲੋਭ ਨੂੰ ਸੰਤੋਖ ਦੇ ਨਾਲ, ਮੋਹ ਨੂੰ ਵਿਵੇਕ ਦੇ ਨਾਲ, ਅਬਤ ਬੇਪਤੀ ਕਰਨ ਵਾਲਾ ਕੌਣ ਹੈ? ਹੰਕਾਰ। ਇਸ ਦੇ ਤਾਈਂ ਨਿਮਰਤਾ ਦੇ ਨਾਲ।
ਪੰਚ ਦੂਤ ਬਿਖੰਡਿਓ,
ਇਹ ਪੰਜਾਂ ਦੂਤਾਂ ਨੂੰ ਵਿਸ਼ੇਸ਼ ਕਰਕੇ ਖੰਡਤਾ, ਟੁਕੜੇ ਟੁਕੜੇ ਕਰਤਾ ਮਹਾਰਾਜ ਜੀ ਨੇ।
ਭਲੋ ਪੂਹਾਲ ਤੇਜੋ ਤਨਾ।
ਐਸੇ ਬਾਬੇ ਤੇਜੋ ਤੇਜ ਭਾਨ ਦੇ ਤਨੇ ਪੁੱਤਰ ਬੜੇ ਭੁਹਾਲ ਪਾਤਸ਼ਾਹ ਹਨ ਮਹਾਰਾਜ ਸਾਹਿਬ। ਸਾਰੀ ਪ੍ਰਿਥਵੀ ਦੀ ਹਾਲਤ ਨੂੰ ਜਾਣਨ ਵਾਲੇ ਅੰਤਰਜਾਮੀ ਪਾਤਸ਼ਾਹ, ਚੱਕਰਵਰਤੀ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਹਨ।
ਨਿਰਪਤ ਨਾਥ
ਬਾਬੇ ਤੇਜ ਭਾਨ ਦੇ ਸੁਪੁੱਤਰ, ਮਹਾਰਾਜ ਦੇ ਪਿਤਾ ਦਾ ਨਾਮ ਤੇਜ ਭਾਨ ਸੀ।
ਨਿਰਪਤ ਨਾਥ ਨਾਨਕ ਬਰ,
ਇਹਨਾਂ ਚੋਂ ਸਾਰਿਆਂ ਰਾਜਿਆਂ ਦੇ ਨਾਥ ਗੁਰੂ ਨਾਨਕ ਸਾਹਿਬ ਹੈ, ਜਿਨ੍ਹਾਂ ਗੁਰੂ ਨਾਨਕ ਸਾਹਿਬ ਤੋਂ ਰਾਜ ਚੱਲਿਆ ਹੈ। ਗੁਰੂ ਨਾਨਕ ਸਾਹਿਬ ਜੀ ਰਾਜਿਆਂ ਦੇ ਰਾਜੇ ਹਨ, ਸੁਆਮੀ ਹਨ। ਰਾਜੇ ਗੁਰੂ ਅੰਗਦ ਸਾਹਿਬ ਜੀ, ਰਾਜੇ ਗੁਰੂ ਅਮਰਦਾਸ ਸਾਹਿਬ, ਉਹਨਾਂ ਦੇ ਨਾਥ ਸੁਆਮੀ ਗੁਰੂ ਨਾਨਕ ਸਾਹਿਬ ਜੀ ਹਨ। ਨਿਰਪਤ ਨਾਥ, ਇਹ ਰਾਜ ਜਿਹੜਾ ਗੁਰੂ ਨਾਨਕ ਸੁਆਮੀ ਤੋਂ ਚੱਲਿਆ ਹੈ ਅਤੇ ਨਾਥ ਗੁਰੂ ਅੰਗਦ ਸਾਹਿਬ ਜੀ ਹੋਏ ਉਹਨਾਂ ਦੇ ਅੱਗੇ ਗੁਰੂ ਅਮਰਦਾਸ ਸਾਹਿਬ ਜੀ ਰਾਜਾ ਰੂਪ ਹੋਏ, ਬਾਬੇ ਤੇਜ ਭਾਨ ਦੇ ਸੁਪੁੱਤਰ, ਬਰ ਸ੍ਰੇਸ਼ਟ ਬਲ ਵਾਲੇ।
ਨਿਰਪਤ ਗੁਰ ਅਮਰਦਾਸ ਸੱਚ ਸੱਲ ਭਣ,
ਹੇ ਗੁਰੂ ਅਮਰਦਾਸ ਸਾਹਿਬ ਜੀ, ਸੱਲ ਭੱਟ ਜੀ ਇਹ ਸੱਚ ਬਚਨ ਕਹਿੰਦੇ ਹਨ, ਇਹ ਰਿਗਵੇਦ ਦੇ ਅਵਤਾਰ ਹਨ।
ਤੈ ਦਲ ਜਿੱਤੋ ਇਵ ਜੁਧ ਕਰ,
ਇਸ ਪ੍ਰਕਾਰ ਜੰਗ ਕਰਕੇ ਮਹਾਰਾਜ ਤੇ ਅਗਿਆਨ ਦੇ ਦਲ ਨੂੰ, ਆਸਰੀ ਸੰਪਦਾ ਦੇ ਮੋਹ ਦੀ ਫੌਜ ਨੂੰ ਇਉਂ ਜਿੱਤਣਾ ਕੀਤਾ, ਫਤਿਹ ਪਾਈ ਹੈ, ਵਿਵੇਕ ਦੀ ਜਿੱਤ ਕੀਤੀ। ਐਡੇ ਬਲੀ ਹੋ ਮਹਾਰਾਜ ਆਪ, ਆਪ ਦੀ ਮਹਿਮਾ ਕੀ ਕਹਿ ਸਕੀਏ ਗੁਰੂ ਅਮਰਦਾਸ ਸਾਹਿਬ, ਬੇਅੰਤ ਆਪ ਦੇ ਗੁਣ ਹਨ।
ਘਨ ਹਰ ਬੂੰਦ ਬਸ ਰੋਮਾਵਲ,
ਗੁਰੂ ਅਮਰਦਾਸ ਸਾਹਿਬ ਦੀ ਉਪਮਾ ਦਾ ਅੰਤ ਨਹੀਂ ਸਾਧ ਸੰਗਤ ਜੀ ਗੁਣਾਂ ਦਾ। ਦੇਖੋ ਜਿਵੇਂ ਘਣ ਹਰ ਬੂੰਦ, ਬੱਦਲ ਦੀਆਂ ਬੂੰਦਾਂ ਜਦੋਂ ਪੈਂਦਾ ਬੱਦਲ ਗਿਣੀਆਂ ਨਹੀਂ ਜਾਂਦੀਆਂ, ਕਿੰਨੀਆਂ ਕੁ ਬੂੰਦਾਂ ਹਨ।
ਬਸ ਰੋਮਾਵਲ।
ਤੇ ਬਾਸ ਧਰਤੀ ਦਾ ਨਾਮ ਹੈ, ਧਰਤੀ ਦੀ ਰਮਾਵਲੀ ਬਨਾਸਪਤੀ ਨਹੀਂ ਗਿਣੀ ਜਾ ਸਕਦੀ, ਕਿੰਨੀ ਕੁ ਬਨਾਸਪਤੀ ਹੈ ਧਰਤੀ ਦੀ।
ਕੁਸਮ ਬਸੰਤ ਗਨੰਤ ਨਾ ਆਵੈ,
ਜਿਵੇਂ ਬਸੰਤ ਰੁੱਤ ਵਿੱਚ ਫੁੱਲਾਂ ਬਾੜੀ 'ਚ ਖਿੜੇ ਹੁੰਦੇ ਜਿਹੜੇ, ਉਹਨਾਂ ਦੀ ਗਿਣਤੀ ਨਹੀਂ ਆਉਂਦੀ, ਕਿੰਨੀ ਕੁ ਫੁਲਵਾੜੀਆਂ 'ਚ ਫੁੱਲ ਖਿੜੇ ਹੋਏ ਆ ਬਸੰਤ ਰੁੱਤ ਵਿੱਚ।
ਅਰਬ ਸਸ ਕਿਰਨ,
ਜਿਵੇਂ ਸੂਰਜ ਦੀਆਂ ਕਿਰਨਾਂ ਨਹੀਂ ਗਿਣੀਆਂ ਜਾ ਸਕਦੀਆਂ, ਪੰਜ ਪੰਜ ਹਜ਼ਾਰ ਮੀਲ ਸੂਰਜ ਦੀ ਕਿਰਨ ਇੱਕ ਸਕਿੰਟ ਵਿੱਚ ਜਾਂਦੀ ਹੈ, ਅਤੇ ਚੰਦਰਮਾ ਦੀਆਂ ਕਿਰਨਾਂ ਸ਼ਾਂਤੀ ਦੇਣ ਵਾਲੀਆਂ ਗਿਣੀਆਂ ਨਹੀਂ ਜਾ ਸਕਦੀਆਂ, ਜਿਹੜੀਆਂ ਫਲਾਂ 'ਚ ਪੈ ਕੇ ਰਸ ਪਕਾਉਂਦੀਆਂ ਹਨ।
ਉਦਰ ਸਾਗਰ ਕੋ,
ਤੇ ਪੇਟ ਸਮੁੰਦਰ ਦਾ ਨਹੀਂ ਜਾਣਿਆ ਜਾ ਸਕਦਾ, ਕਿੰਨੇ ਕੁ ਮੀਲਾਂ ਹਨ, ਕਿੰਨੇ ਕੁ ਲੱਖ ਕੋਹਾਂ ਹੈ।
ਗੰਗ ਤਰੰਗ ਅੰਤ ਕੋ ਪਾਵੈ।
ਗੰਗਾ ਦੀਆਂ ਆਦਿਕ ਨੌ ਸੌ ਨੜਿਨਵੇਂ ਨਦੀਆਂ ਦੀਆਂ ਜਿਹੜੀਆਂ ਤਰੰਗ ਲਹਿਰੀਆਂ ਹਨ, ਐਨੀਆਂ ਲਹਿਰਾਂ ਹੈ ਇੱਕ ਇੱਕ ਨਦੀ ਦੀਆਂ, ਉਹਨਾਂ ਦਾ ਅੰਤ ਕੌਣ ਪਾ ਸਕਦਾ? ਬੇਅੰਤ ਲਹਿਰਾਂ ਚੱਲਦੀਆਂ ਹਨ ਜਿਸ ਦੀਆਂ।
ਰੁਦਰ ਧਿਆਨ।
ਰੁਦਰ ਸ਼ਿਵ ਜੀ ਅਠਾਸੀ ਅਠਾਸੀ ਹਜ਼ਾਰ ਵਾਰਾ ਇੱਕ ਚੌਂਕੜੀ ਬੈਠਾ ਰਹਿੰਦਾ ਹੈ, ਏਡਾ ਧਿਆਨ ਲਾਉਂਦਾ ਹੈ। ਸ਼ਿਵ ਜੀ ਦੇ ਧਿਆਨ ਦਾ ਅੰਤ ਕੌਣ ਪਾ ਸਕਦਾ ਹੈ?
ਗਿਆਨ ਸਤਿਗੁਰ ਕੇ।
ਅਤੇ ਗਿਆਨ ਵਿਸ਼ਨੂੰ ਜੀ ਦਾ ਨਹੀਂ ਕੋਈ ਕਹਿ ਸਕਦਾ ਕਿ ਗਿਆਨ ਕਿਤਨਾ ਕੁ ਵਿਸ਼ਨੂੰ ਭਗਵਾਨ ਦੇ ਅੰਦਰ ਹੈ।
ਕਬ ਜਨ ਭੱਲ ਉਨਹਿ ਜੋ ਗਾਵੈ।
ਜੇ ਸਤਿਗੁਰੂ ਸਾਹਿਬ ਦੀ ਬਰਕਤ ਕਰਕੇ ਕਹੋ ਭੱਲ ਜੀ ਕਹਿੰਦੇ ਹਨ, ਜੇ ਕੋਈ ਇਹਨਾਂ ਚੀਜ਼ਾਂ ਨੂੰ ਇਹ ਅਣਗਿਣਤ ਹਨ ਗਾ ਲਏ ਤਾਂ ਗਾ ਹੀ ਲਵੇ, ਇਹ ਫੇਰ ਵੀ ਗਾਈਆਂ ਜਾ ਸਕਦੀਆਂ ਅਣਗਿਣਤ ਚੀਜ਼ਾਂ ਵੀ ਗੁਰੂ ਸਾਹਿਬ ਦੇ ਬਲ ਨਾਲ ਗਿਆਨ ਨਾਲ ਗਾ ਸਕਦਾ ਹੈ ਜੇ ਕੋਈ ਗਾ ਸਕੇ।
ਭੱਲੇ ਅਮਰਦਾਸ ਗੁਣ ਤੇਰੇ।
ਇਹ ਮਹਾਰਾਜ ਭੱਲੇ ਬੰਸ ਦੇ ਸੂਰਜ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਹੇ ਭੱਲੇ ਸਿਰੋਮਣੀ ਭਲਾਈ ਦੇ ਦੇਣ ਵਾਲੇ ਗੁਰੂ ਅਮਰਦਾਸ ਸਾਹਿਬ ਜਿਹੜੇ ਆਪ ਦੇ ਗੁਣ ਹੈ।
ਤੇਰੀ ਉਪਮਾ ਤੋਹਿ ਬਨ ਆਵੈ।
ਇਹ ਅਣਗਿਣਤ ਚੀਜ਼ਾਂ ਜਿਹੜੀਆਂ ਗਿਣੀਆਂ ਨਹੀਂ ਜਾਂਦੀਆਂ, ਜੇ ਕੋਈ ਗੁਰੂ ਸਾਹਿਬ ਦੇ ਗਿਆਨ ਨਾਲ ਗਿਣ ਲੇ ਤਾਂ ਗਿਣ ਲੇ, ਪਰ ਸੱਚੇ ਪਾਤਸ਼ਾਹ ਤੇਰੀ ਜਿਹੜੀ ਉਪਮਾ ਹੈ ਉਹ ਨਹੀਂ ਫੇਰ ਵੀ ਗਿਣੀ ਜਾ ਸਕਦੀ। ਤੁਹਾਡੀ ਉਪਮਾ ਮਹਾਰਾਜ ਤੁਹਾਨੂੰ ਹੀ ਆਉਂਦੀ ਹੈ, ਬਣਦੀ ਹੈ ਕਿ ਤੇਰੀ ਉਪਮਾ ਤੋਂ ਹੀ ਬਣਿਆ ਵਾ। ਆਪ ਜੈਸੀ ਵਡਿਆਈ ਆਪ 'ਚ ਹੀ ਫਬਦੀ ਹੈ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਆਪ ਹੀ ਉਪਮੇਯ ਰੂਪ ਹੋ, ਆਪ ਹੀ ਉਪਮਾਨ ਰੂਪ ਹੋ। ਸੱਚੇ ਪਾਤਸ਼ਾਹ ਕਿਹਦੀ ਉਪਮਾ ਦੇਈਏ, ਆਪ ਹੀ ਪੂਰਨ ਸੱਚੇ ਪਾਤਸ਼ਾਹ। ਇੱਥੇ ਬਾਈ ਸੋਈਏ ਸਾਧ ਸੰਗਤ ਜੀ ਸਪੂਰਨ ਤੀਜੇ ਪਾਤਸ਼ਾਹ ਦੇ ਹੋਏ ਹਨ।
ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ।
ਧਿਆਨ ਗਿਆਨ ਸਤਿਗੁਰ ਕੇ ਕਬਜਲ ਭਲ ਉਨ ਜੋਗਾ,
ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ।
ਪੱਲੇ ਅਮਰਦਾਸ ਗੁਣ ਤੇਰੇ, ਉਪਮਾ ਤੋਹਿ ਬਣ ਆਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।